ਕਿਤੋਂ ਅੱਗੋਂ ਪਿੱਛੋਂ ਕਬੀਲਦਾਰੀ ਚੋਂ ਆਇਆ, ਬੱਸ ਸਟੈਂਡ 'ਚ ਗੱਡੀ ਰੋਕ ਕੇ ਉਹਦਾ ਕੋਈ ਫਲ ਫਲੂਟ ਖਰੀਦਣ ਵਾਸਤੇ ਉਤਰਦਾ। ਲਓ ਬੀਬੀ ਤੇ ਆਮ ਜਿਹੜਾ ਬੰਦਾ ਉਹ ਬੱਸ ਸਟੈਂਡ ਤੇ ਗੱਲਾਂ ਕਰਦੇ ਆ ਜੀ। ਵਾਹ ਜੀ ਵਾਹ, ਬਹਾਦਰ ਜੀ ਫੜੋ, ਇੱਧਰ ਫੜਾਈ ਚੱਲੋ, ਮੈਂ ਇਕੱਠੇ ਲੈ ਲੂੰ ਬਹਾਦਰ।
ਪੈਸਿਆਂ ਦਾ ਨਾਂ ਲੈ ਭਰਾਵਾ।
ਇਹ ਆਈ ਆਉਣੇ, ਗੱਟਾ ਗੁੱਟਾ ਤਿਆਰ ਰੱਖ ਤੂੰ। ਲਓ ਮੁਟਿਆਰ ਨੂੰ ਭੁਲੇਖਾ ਪੈ ਜਾਂਦਾ ਵੀ ਮੈਨੂੰ ਛੇੜਿਆ। ਬੰਦਾ ਨਾ ਮੈਂ ਨਹੀਂ ਛੇੜਿਆ, ਮੈਂ ਕਬੀਲਦਾਰ ਬੰਦਾ। ਲਓ ਮੈਡਮ ਕੀ ਆਂਦੀ ਹੈ, ਭਾਈ ਕੀ ਆਂਦਾ? ਇਹ ਮੈਂ ਚੌਧਰੀ ਦੀ ਧੀ। ਚੌਥਾ ਉਹਨੂੰ ਹੋਰ ਆ ਜਾਓ।
ਹਾਂਜੀ, ਓਕੇ। ਵੀ ਮੈਂ ਚੌਧਰੀ ਦੀ ਧੀ, ਮੈਨੂੰ ਬੋਲਿਆ ਤੂੰ ਕੀ? ਤੇਰੇ ਵਰਗੇ ਫਿਰਨ ਇੱਥੇ ਚਾਲੀ, ਮੈਂ ਹਵਾਲਾਤ ਮੈਂ ਹਵਾਲਾਤ ਬੰਦ ਕਰ ਦੂੰ। ਵੇ ਮੈਂ ਐਸ ਐਸ ਪੀ ਦੀ, ਮੈਨੂੰ ਪਤਾ ਥੋੜੀ ਹੋਰ ਕਿਤੇ ਡਰੈਸ ਵੀ ਨਾ ਫਟ ਜੇ ਕਿਤੇ। ਵੇ ਮੈਂ ਐਸ ਐਸ ਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ।
ਨਹੀਂ ਮੈਂ ਸ਼ਾਦੀਸ਼ੁਦਾ ਬੰਦਾ, ਤੈਨੂੰ ਬੋਲਿਆ ਕਿ ਮੰਦਾ? ਵਿਆਹਿਆ ਵਰਿਆ ਬੰਦਾ, ਤੈਨੂੰ ਬੋਲਿਆ ਕਿ ਮੰਦਾ? ਕਾਤੋਂ ਘੇਰ ਕੇ ਵੈਰ ਨੇ ਖੜ ਗਈ, ਘੇਰ ਕੇ ਵੈਰ ਨੇ ਖੜ ਗਈ, ਨਹੀਂ ਐਵੇਂ ਤੈਨੂੰ ਸ਼ੱਕ ਪੈ ਗਿਆ। ਸਾਡੀ ਆਪਦੀ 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 ਘਰੇ ਐ ਖੰਭ ਵਰਗੀ, ਨੀ ਐਵੇਂ ਤੈਨੂੰ ਵਹਿਮ ਹੋ ਗਿਆ। ਉਹ ਸ਼ਾਦੀਸ਼ੁਦਾ ਬੰਦਾ ਤੈਨੂੰ ਬੋਲਿਆ ਕੀ ਐ?
ਵੇ ਮੈਂ ਚੌਧਰੀ ਦੀ ਧੀ, ਮੈਨੂੰ ਬੋਲਿਆ ਤੂੰ ਕੀ? ਵੇ ਮੈਂ ਚੌਧਰੀ ਦੀ ਧੀ, ਮੈਨੂੰ ਬੋਲਿਆ ਤੂੰ ਕੀ? ਤੇਰੇ ਵਰਗੇ ਫਿਰਨ ਇੱਥੇ ਚਾਲੀ, ਮੈਂ ਹਵਾਲਾਤ ਬੰਦ ਕਰ ਦੂੰ। ਵੇ ਮੈਂ ਐਸ ਐਸ ਪੀ ਦੀ ਐਸ ਐਸ ਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ। ਐਸ ਐਸ ਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ।
ਉਹ ਮੈਂ ਸ਼ਾਦੀਸ਼ੁਦਾ ਬੰਦਾ, ਤੈਨੂੰ ਬੋਲਿਆ ਕਿ ਮੰਦਾ? ਸ਼ਾਦੀਸ਼ੁਦਾ ਬੰਦਾ ਤੈਨੂੰ ਬੋਲਿਆ ਕਿ ਮੰਦਾ? ਵਿਆਹ ਵਰਿਆ ਬੰਦਾ ਤੈਨੂੰ ਬੋਲਿਆ ਕਿ ਮੰਦਾ? ਮੈਂ ਜਵਾਕਾਂ ਵਾਲਾ ਬੰਦਾ, ਤੈਨੂੰ ਬੋਲਿਆ ਕਿ ਮੰਦਾ? ਉਹ ਕਾਤੋਂ ਘੇਰ ਕੇ ਵੈਰ ਨੇ ਖੜ ਗਈ, ਉਹ ਕਾਤੋਂ ਘੇਰ ਕੇ ਵੈਰ ਨੇ ਖੜ ਗਈ, ਨੀ ਐਵੇਂ ਤੈਨੂੰ ਸ਼ੱਕ ਪੈ ਗਿਆ। ਸਾਡੀ ਆਪਦੀ ਘਰੇ ਖੰਭ ਵਰਗੀ, ਨੀ ਐਵੇਂ ਤੈਨੂੰ ਵਹਿਮ ਹੋ ਗਿਆ। ਆਪਦੀ ਘਰੇ ਖੰਭ ਵਰਗੀ, ਐਵੇਂ ਤੈਨੂੰ ਸ਼ੱਕ ਪੈ ਗਿਆ।
ਅੱਡੇ ਤੇ ਖੜੀ ਨੂੰ ਰਿਹਾ ਬਿੱਟ ਬਿੱਟ ਤੱਕਦਾ, ਆ ਕਰਦਾ ਇਸ਼ਾਰੇ ਨਾਲੇ ਗੁੱਜਾ ਗੁੱਜਾ ਹੱਸਦਾ। ਅੱਡੇ ਤੇ ਖੜੀ ਨੂੰ ਰਿਹਾ ਬਿੱਟ ਬਿੱਟ ਤੱਕਦਾ, ਕਰਦਾ ਇਸ਼ਾਰੇ ਨਾਲੇ ਗੁੱਜਾ ਗੁੱਜਾ ਹੱਸਦਾ। ਅੱਡੇ ਤੇ ਖੜੀ ਨੂੰ ਰਿਹਾ ਬਿੱਟ ਬਿੱਟ ਤੱਕਦਾ, ਕਰਦਾ ਇਸ਼ਾਰੇ ਨਾਲੇ ਗੁੱਜਾ ਗੁੱਜਾ ਹੱਸਦਾ। ਫਿਰ ਤੁਰਿਆ ਮਗਰ ਕਾਲੀ ਕਾਲੀ, ਮੈਂ ਮੈਂ ਹਵਾਲਾਤ ਬੰਦ ਕਰ ਦੂੰ ਵੇ ਮੈਂ ਐਸ ਐਸ ਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ ਵੇ ਮੈਂ ਐਸ ਐਸ ਪੀ ਦੀ ਸਾਲੀ, ਵੇ ਹਵਾਲਾਤ ਬੰਦ ਕਰ ਦੂੰ।
ਉਹ ਕਰਦਾ ਇਸ਼ਾਰੇ ਸੀ ਜੋ, ਕਰਦਾ ਇਸ਼ਾਰੇ ਸੀ ਜੋ ਹੋਊ ਹੋਰ ਬੰਦਾ ਨਹੀਂ, ਖਾਮਖਾਈ ਮੇਰੇ ਨਾਲ ਲਈ ਜਾਵੇਂ ਪੰਗਾ ਨਹੀਂ। ਉਹ ਕਰਦਾ ਇਸ਼ਾਰੇ ਸੀ ਜੋ ਹੋਊ ਹੋਰ ਬੰਦਾ ਨਹੀਂ, ਖਾਮਖਾਈ ਮੇਰੇ ਨਾਲ ਲਈ ਜਾਵੇਂ ਪੰਗਾ ਨਹੀਂ। ਮੈਂ ਤਾਂ ਆਇਆ ਭੋਗ ਤੋਂ, ਮੈਂ ਕਬੀਲਦਾਰੀ ਚੋਲ ਜਾ ਫਿਰਦਾ ਆਪਦੀ ਚ। ਮੈਂ ਆਇਆ ਭੋਗ ਤੋਂ, ਨਾਨੀ ਸੀ ਸਾਡੀ ਮਰ ਗਈ ਨੀ, ਐਵੇਂ ਤੈਨੂੰ ਸ਼ੱਕ ਪੈ ਗਿਆ। ਆ ਵੀ ਕਰੇ, ਆ ਵੀ ਕਰੇ ਅੰਬ ਵਰਗੀ ਨੀ, ਐਵੇਂ ਤੈਨੂੰ ਵਹਿਮ ਹੋ ਗਿਆ। ਆ ਵੀ ਕਰੇ ਫੁੱਲ ਵਰਗੀ, ਐਵੇਂ ਤੈਨੂੰ ਵਹਿਮ ਹੋ ਗਿਆ।
ਮੰਗਣੀ ਕੀ ਮਾਫੀ ਅੱਗੋਂ ਕਾਰ ਕਾਰ ਬੋਲੇ ਵੇ, ਥਾਣੇ ਚੱਲ ਜਾ ਕੇ ਮੈਂ ਕਰਾ ਦੂੰ ਹੱਥ ਬੋਲੇ ਵੇ। ਮੰਗਣੀ ਕੀ ਮਾਫੀ ਅੱਗੋਂ ਕਾਰ ਕਾਰ ਬੋਲੇ ਵੇ, ਥਾਣੇ ਚੱਲ ਜਾ ਕੇ ਮੈਂ ਕਰਾ ਦੂੰ ਹੱਥ ਬੋਲੇ ਵੇ। ਮੈਨੂੰ ਸਮਝੀ ਨਾ ਭੋਲੀ ਪਹਾੜੀ, ਮੈਂ ਹਵਾਲਾਤ ਬੰਦ ਕਰ ਦੂੰ ਵੇ ਮੈਂ ਐਸ ਐਸ ਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ ਐਸ ਐਸ ਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ।
ਉਹ ਤੇਰੀ ਐਸ ਐਸ ਪੀ ਤੋਂ ਅਸੀਂ ਨਹੀਂ ਉਹ ਡਰਨਾ ਨਹੀਂ, ਮੀਤ ਗੁਰਨਾਮ ਦਾ ਤੂੰ ਕਰ ਲਈ ਜੋ ਕਰਨਾ।
ਤੇਰੇ ਐਸਐਸਪੀ ਤੋਂ ਅਸੀਂ ਨਹੀਂ ਉਹ ਡਰਨਾ ਨੀ, ਮੀਤ ਗੁਰਨਾਮ ਦਾ ਤੂੰ ਲਈ ਜੋ ਕਰਨਾ। ਕਾਤੋਂ ਜਾਨੀ ਆ ਤੈਂ ਤਾਂ ਚੜਦੀ, ਉਹ ਕਾਤੋਂ ਜਾਨੀ ਆ ਤੈਂ ਤਾਂ ਚੜਦੀ ਨੀ, ਐਵੇਂ ਤੈਨੂੰ ਸ਼ੱਕ ਪੈ ਗਿਆ। ਆਪਦੀ ਘਰੇ ਆ ਖੁੰਬ ਚੱਲ, ਆਪਦੀ ਘਰੇ ਆ ਫੰਬ ਵਰਗੀ ਨੀ, ਐਵੇਂ ਤੈਨੂੰ ਸ਼ੱਕ ਪੈ ਗਿਆ। ਆਪਦੀ ਘਰੇ ਆ ਫੁੱਲ ਵਰਗੀ ਨੀ, ਐਵੇਂ ਤੈਨੂੰ ਵਹਿਮ ਹੋ ਗਿਆ।
ਵੇ ਮੈਂ ਐਸਐਸਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ। ਵੇ ਮੈਂ ਐਸਐਸਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ। ਐਸਐਸਪੀ ਦੀ ਸਾਲੀ, ਮੈਂ ਹਵਾਲਾਤ ਬੰਦ ਕਰ ਦੂੰ। ਐਸਐਸ।
ਐਵੇਂ ਤੈਨੂੰ ਸ਼ੱਕ ਪੈ ਗਿਆ। ਲਓ, ਇਸ ਦੇ ਨਾਲ ਹੀ ਜਿੰਨਾ ਗੀਤਾਂ ਨੂੰ ਤੁਸੀਂ।